ਦੋ ਪ੍ਰਕਾਰ ਦੇ ਧਨ ਦਾ ਜ਼ਿਕਰ ਹੈ। ਗੁਰੂ ਨੇ ਬਾਣੀ ਦੇ ਅੰਦਰ ਦੋ ਪ੍ਰਕਾਰ ਦਾ ਧਨ ਇਹਦਾ ਜ਼ਿਕਰ ਕੀਤਾ। ਮਾਇਆ ਨੂੰ ਵੀ ਮਹਾਰਾਜ ਨੇ ਧਨ ਕਹਿ ਦਿੱਤਾ। ਧਨ ਧਨ ਕਹਾ ਪੁਕਾਰਤੇ, ਮਾਇਆ ਮੋਹ ਸਭ ਕੂਰ। ਮਹਾਰਾਜ ਕਹਿੰਦੇ ਇਹ ਝੂਠਾ ਹੈ, ਇਹ ਸਦੀਵੀ ਨਹੀਂ ਹੈ, ਇਹਦਾ ਆਉਣਾ ਜਾਣਾ ਬਣਿਆ ਹੋਇਆ ਹੈ। ਕਹਿੰਦੇ ਕਿੱਥੇ ਮਾਇਆ ਮਾਇਆ ਪੁਕਾਰੀ ਜਾਂਦਾ ਹੈ। ਇੱਕ ਧਨ ਆਖਿਆ ਪਰਮਾਤਮਾ ਦੇ ਨਾਮ ਨੂੰ, ਇਹ ਧਨ ਅਖੁੱਟ ਨਾ ਨਖੁੱਟੇ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਤੇ ਇਹ ਉਹ ਧਨ ਹੈ ਜਿਹੜਾ ਕਦੇ ਵੀ ਥੁੜਦਾ ਨਹੀਂ, ਪੂਰੇ ਗੁਰੂ ਦੇ ਬਖਸ਼ਿਸ਼ ਨਾਲ ਜੀਵ ਇਹਨੂੰ ਇਕੱਤਰ ਕਰਦਾ, ਇਕੱਠਾ ਕਰਦਾ ਹੈ। ਇਹ ਹੈ ਰੱਬ ਦਾ ਨਾਮ। ਇੱਕ ਮਾਇਆ ਹੈ, ਇਹ ਵੀ ਧਨ ਹੈ। ਮਹਾਰਾਜ ਕਹਿੰਦੇ ਇਹ ਧਨ ਸਦੀਵੀ ਨਹੀਂ ਹੈ, ਆਉਣਾ ਜਾਣਾ ਹੈ। ਇਹਨੂੰ ਗੁਰੂ ਅਮਰਦਾਸ ਜੀ ਨੇ ਕੱਚਾ ਵੀ ਕਿਹਾ ਬਾਣੀ 'ਚ। ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਪੁਨ ਆਵੈ ਜਾਏ। ਕਹਿੰਦੇ ਕੱਚਾ ਧਨ ਆਉਂਦਾ ਜਾਂਦਾ ਰਹਿੰਦਾ ਹੈ। ਕਹੋ ਕਰ ਪੱਕਰੀ ਨਾ ਆਈ ਹਾਥ। ਮਹਾਰਾਜ ਕਹਿੰਦੇ ਮਾਇਆ ਨੂੰ ਤਾਂ ਧਨ ਨੂੰ ਤਾਂ ਤਕੜੇ ਹੱਥ ਪਾਏ ਸੀ, ਪਰ ਫੇਰ ਵੀ ਹੱਥਾਂ 'ਚ ਨਾ ਰਹੀ, ਫੇਰ ਵੀ ਚਲੇ ਗਈ। ਇੱਕ ਰੱਬ ਦਾ ਨਾਮ ਹੈ ਧਨ। ਕਹਿੰਦੇ ਉਸ ਧਨ ਨੂੰ ਕਮਾ, ਉਹ ਧਨ ਸਦੀਵੀ ਹੈ। ਉਹ ਧਨ ਜਦੋਂ ਤੇਰੇ ਕੋਲ ਹੋਏਗਾ ਫਿਰ ਉਹਨੂੰ ਨਾ ਕੋਈ ਚੋਰ ਚੋਰੀ ਕਰ ਸਕਦਾ ਹੈ, ਨਾ ਅੱਗ 'ਚ ਸੜਨ ਨਾਲ ਸੜਨਾ ਹੈ, ਨਾ ਉਹਨੂੰ ਪਾਣੀ ਡੋਬਣ ਨਾਲ ਡੁੱਬਣਾ ਹੈ। ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੇ, ਭਾਹਿ ਨਾ ਸਾਕੈ ਜਾਲੇ। ਉਹ ਸਦੀਵੀ ਹੈ, ਉਹਨੂੰ ਕੋਈ ਕੋਈ ਕਮਾਉਂਦਾ ਹੈ। ਮਹਾਰਾਜ ਕਹਿੰਦੇ ਕੋਈ ਕੋਈ ਬਿਰਲਾ ਬਿਰਲਾ ਉਸ ਧਨ ਨੂੰ ਇਕੱਠਾ ਕਰਦਾ ਹੈ, ਨਹੀਂ ਤਾਂ ਵਿਚਾਰਾ ਸੰਸਾਰ ਦੇ ਧਨ ਨੂੰ ਇਕੱਠਾ ਕਰਦਾ ਹੈ ਬੰਦਾ। ਤੇ ਸਤਿਗੁਰੂ ਕਹਿੰਦੇ ਇਹ ਧਨ ਨਾਲ ਜਾਂਦਾ ਕੋਈ ਨਹੀਂ, ਇਹ ਇੱਥੇ ਹੀ ਰਹਿ ਜਾਂਦਾ ਹੈ। ਜਿਹਨੇ ਨਾਲ ਜਾਣਾ ਉਹਨੂੰ ਤੂੰ ਕਮਾਉਂਦਾ ਹੈ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਬਿਰਲਾ ਬੂਝੈ ਕੋਏ। ਗੁਰੂ ਨਾਨਕ ਸਾਹਿਬ ਦਾ ਬਚਨ। ਕਹਿੰਦੇ ਇਹ ਸਾਥ ਨਾਲ ਨਹੀਂ ਜਾਂਦੀ ਮਾਇਆ। ਪਾਪਾਂ ਬਾਝੋਂ ਹੋਵੇ ਨਹੀਂ, ਮੋਇਆ ਸਾਥ ਨਾ ਜਾਈ। ਰੱਬ ਦਾ ਨਾਮ ਸਦੀਵੀ ਹੈ ਜੀ, ਉਹ ਧਨ ਸਦੀਵੀ ਹੈ। ਉਸ ਧਨ ਨੂੰ ਜੇ ਅਸੀਂ ਇਕੱਠੇ ਕਰਾਂਗੇ, ਰੱਬ ਦੇ ਨਾਮ ਨੂੰ ਇਕੱਠਾ ਕਰਾਂਗੇ ਜੇ ਅਸੀਂ, ਇਹ ਸਦੀਵੀ ਸਦਾ ਰਹੇਗਾ।
ਸਾਡੇ ਨਾਲ ਹੀ ਜਾਏਗਾ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨੂਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੇ ਕੇਵਲ ਨਾਮ ਸੰਗ ਤੇਰਾ ਚਲੈ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਆਮ ਇਨਸਾਨ ਇੱਕ ਗੱਲ ਕਹਿੰਦਾ ਹੈ ਕਿ ਜੀ ਮਾਇਆ ਇਕੱਠੀ ਕਰੋ, ਮੁਸ਼ਕਲ ਦੇ ਸਮੇਂ ਕੰਮ ਆਏ, ਔਖੇ ਸਮੇਂ ਕੰਮ ਆਏਗੀ, ਭਾਵ ਕਹਿੰਦਾ ਨਾ ਬੰਦਾ। ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਜਿੱਥੇ ਨਾ ਮਾਂ, ਨਾ ਪਿਤਾ, ਨਾ ਭੈਣ ਭਰਾ, ਨਾ ਸਾਕ ਸੰਬੰਧੀ ਕੋਈ ਵੀ ਨਹੀਂ ਹੈ, ਕਹਿੰਦੇ ਉੱਥੇ ਰੱਬ ਦਾ ਨਾਮ ਹੈ, ਇਹ ਕੰਮ ਆਏਗਾ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਕਹਿੰਦੇ ਜਿੱਥੇ ਬਹੁਤੀ ਮੁਸ਼ਕਲ ਹੋਏਗੀ, ਰੱਬ ਦਾ ਨਾਮ ਤੈਨੂੰ ਬਚਾ ਲਏਗਾ। ਸਿਆਣਿਆਂ ਦੀ ਇੱਕ ਕਹਾਵਤ ਹੈ ਜੀ, ਬਾਣੀ ਕੰਠ ਪੈਸਾ ਗੰਠ, ਜਿੱਥੇ ਮਰਜ਼ੀ ਵਰਤ ਲਓ। ਕਹਿੰਦੇ ਭਾਵ ਪੈਸਾ ਪੱਲੇ ਹੈ, ਜਿੱਥੇ ਮਰਜ਼ੀ ਖਰਚ ਲਓ। ਜੇ ਬਾਣੀ ਕੰਠ ਹੈ, ਨਿਤਨੇਮ ਦੀਆਂ ਬਾਣੀਆਂ ਜਾਂ ਹੋਰ ਵੀ ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਬਾਣੀਆਂ ਵੀ ਕੰਠ ਨੇ ਕਿਸੇ ਗੁਰਮੁਖ ਪਿਆਰੇ ਦੇ, ਉਹ ਵੀ ਜਿੱਥੇ ਮਰਜ਼ੀ ਬੈਠ ਕੇ ਪਾਠ ਕਰ ਲਵੇ, ਜ਼ਬਾਨੀ ਕੰਠ ਹੈ ਉਹਨੂੰ। ਇਸ ਕਰਕੇ ਸਿਆਣੇ ਕਹਿੰਦੇ ਪੈਸਾ ਗੰਠ ਬਾਣੀ ਕੰਠ, ਜਿੱਥੇ ਮਰਜ਼ੀ ਬੈਠ ਕੇ ਇਸ ਪੈਸੇ ਨੂੰ ਖਰਚ ਲੈ ਜੇ ਤੇਰੇ ਪੱਲੇ ਹੈ। ਜੇ ਤੇਰੇ ਗੁਰਬਾਣੀ ਕੰਠ ਹੈ, ਜਿੱਥੇ ਮਰਜ਼ੀ ਬੈਠ ਕੇ ਪਾਠ ਕਰ ਲੈ। ਪਰ ਚੇਤੇ ਰੱਖੀਂ, ਉਦਾਹਰਨ ਸਿਆਣਿਆਂ ਨੇ ਇਸ ਕਰਕੇ ਦਿੱਤੀ ਹੈ ਕਿ ਜਿਸ ਤਰ੍ਹਾਂ ਪੈਸਾ ਕੋਲ ਹੋਵੇ ਜਿੱਥੇ ਮਰਜ਼ੀ ਵਰਤਿਆ ਜਾ ਸਕਦਾ ਹੈ, ਜੇ ਰੱਬ ਦਾ ਨਾਮ ਇਸੇ ਤਰ੍ਹਾਂ ਤੇਰੇ ਕੋਲ ਹੋਵੇ ਜਿੱਥੇ ਮਰਜ਼ੀ ਬੈਠ ਕੇ ਜਪ ਸਕਦਾ ਤੂੰ ਭਾਈ। ਜੇ ਬਾਣੀ ਕੰਠ ਹੈ, ਜਿੱਥੇ ਮਰਜ਼ੀ ਬੈਠ ਕੇ ਪੜ੍ਹ ਸਕਦਾ ਹੈ, ਨਿਤਨੇਮ ਕਰ ਸਕਦਾ ਹੈ ਬੈਠ ਕੇ ਜਿੱਥੇ ਮਰਜ਼ੀ, ਕਿਉਂਕਿ ਬਾਣੀ ਕੰਠ ਹੈ। ਜ਼ਰੂਰੀ ਹੋਣਾ ਚਾਹੀਦਾ ਹੈ ਕਰਮ, ਕੰਠ ਹੋਣੀ ਚਾਹੀਦੀ ਹੈ ਹਰ ਇੱਕ ਸਿੱਖ ਦੇ। ਇਹ ਸੱਚਾ ਧਨ ਹੈ ਮਹਾਰਾਜ, ਸਦੀਵੀ ਸਦਾ ਰਹਿਣ ਵਾਲਾ ਰੱਬ ਦਾ ਨਾਮ, ਇਹਨੂੰ ਇਕੱਠਾ ਕਰ ਮਹਾਰਾਜ ਕਹਿੰਦੇ, ਤਾਂ ਜੀਵਨ ਸਫਲ ਹੋਣਾ ਹੈ।